ਬਿਆਨ ਦੇਣੇ ਬੜੇ ਸੁਖਾਲੇ ਨੇ ਅੱਜ ਫਿਰ ਕਾਂਗਰਸ ਦੇ ਲੀਡਰ ਰਾਉਂਦਰ ਗਾਂਧੀ ਦਾ ਵਿਦੇਸ਼ੀ ਦੌਰੇ ਤੇ ਗਏ ਹੋਏ ਨੇ ਇੱਕ ਬਿਆਨ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਿੱਚ ਸਿੱਖਾਂ ਨੂੰ ਦਸਤਾਰ ਬੰਨਣੀ ਗੁਰਦੁਆਰਾ ਸਾਹਿਬ ਜਾਣਾ ਤਿੱਕੜਾ ਪਾਉਣਾ ਔਕਾ ਹੋ ਜਾਵੇਗਾ ਹਾਲਾਂਕਿ ਮੌਜੂਦਾ ਸਰਕਾਰ ਤੇ ਮੈਂ ਵੀ ਬੋਲ ਕੇ ਹਟਿਆ ਕਿ ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਜਿਹੜੀ ਆ ਹੁਣ ਦੀ ਮੌਜੂਦਾ ਸਰਕਾਰ ਕੇਂਦਰ ਸਰਕਾਰ ਬੀਜੇਪੀ ਦੀ ਤੁਲੀ ਹੋਈ ਹੈ ਇਹਦੀ ਸ਼ੁਰੂਆਤ ਤਾਂ ਤੁਸੀਂ ਕਰਕੇ ਗਏ ਹਰਿਆਣਾ ਗੁਰਦਰਾ ਪ੍ਰੰਧ ਕਮੇਟੀ ਤੋੜੀ ਉਹਦੇ ਜਿਹੜੇ ਮਤੇ ਲੈ ਵਿਧਾਨ ਸਭਾ ਦੇ ਵਿੱਚੋਂ ਤੁਹਾਡੇ ਕਾਂਗਰਸ ਦੇ ਮੁੱਖ ਮੰਤਰੀ ਪਾ ਕੇ ਗਏ ਉਸ ਤੋਂ ਵੀ ਅੱਗੇ ਕੀ ਤੁਸੀਂ ਜੋ ਤੁਹਾਡੀ ਦਾਦੀ ਨੀਂਦਰਾ ਗਾਂਧੀ ਨੇ ਸਿੱਖਾਂ ਦੇ ਨਾਲ ਕੀਤਾ ਗੁਰੂ ਧੰਮਾ ਨਾਲ ਕੀਤਾ ਜੋ ਦਿੱਲੀ ਵਿੱਚ ਹੋਇਆ ਜੋ ਬੈਂਤ ਸਿੰਘ ਨੇ ਕੀਤਾ ਜੋ ਸੱਜਣ ਕੁਮਾਰ ਟੈਟਲਰ ਨੇ ਕੀਤਾ ਤੁਹਾਡੇ ਮੁੱਖ ਮੰਤਰੀ ਦੇ ਆ ਪਿੱਛੇ ਦੇ ਚਿਹਰੇ ਨੇ ਮਦ ਪ੍ਰੇ ਦੇ ਕਮਲਨਾਥ ਨੇ ਕੀਤਾ ਕਿ ਤੁਸੀਂ ਉਹਨਾਂ ਨੂੰ ਸਾਰਾ ਹੋਂਦ ਇਹ ਗਲਤ ਸਾਰੇ ਬੰਦੇ ਗਲਤ ਨੇ ਗਾਂਦੇ ਨਾਲ ਕੁਝ ਨਹੀਂ ਹੋਣਾ ਕਿਉਂਕਿ ਕਾਂਗਰਸ ਨੇ ਦੇਸ਼ ਯਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਕਹਾਣ ਤੁਸੀਂ ਕੀਤਾ ਹਾਲਾਂਕਿ ਹੁੰਦੀਆਂ ਸਰਕਾਰਾਂ ਵੀ ਉਸ ਰਸਤੇ ਨੂੰ ਤੁਰੀਆਂ ਹੋਈਆਂ ਨੇ ਪਰ ਸਿੱਖਾਂ ਨੂੰ ਆਪਣੀ ਹੋਂਦ ਦੀ ਤੇ ਦਸਤਾਰ ਦੀ ਲੜਾਈ ਲੜਨੀ ਆਉਂਦੀ ਹੈ ਕਿ ਜਕਰੀਆ ਖਾਨ ਤੋਂ ਆਏ ਤੇ ਹੁਣ ਤੱਕ جاری ਨੇ ਸਾਨੂੰ ਕੋਈ ਰੋਕ ਨਹੀਂ ਸਕਦਾ ਸਾਨੂੰ ਕੋਈ ਦਬ ਨਹੀਂ ਸਕਦਾ ਸਾਨੂੰ ਕੋਈ ਦਬਾ ਨਹੀਂ ਸਕਦਾ ਚੜ੍ਹਦੀ ਕਲਾ ਚ ਰਹਾਂਗੇ ਗੁਰੂ ਸਾਹਿਬ ਦਾ ਥਾਪੜਾ ਕਿਰਪਾ ਉਹਦੀ ਓਟ ਦੇ ਨਾਲ ਚੱਲਦੇ ਆਂ ਪਰ ਤੁਸੀਂ ਸਿਰਫ ਇੱਕ ਬਿਆਨ ਦੇ ਕੇ ਬਦਲ ਉਹ ਸਮੇਂ ਦੇ ਨਜਾਕਤ ਨਾਲ ਚੱਲ ਰਹੇ ਹੋ ਪਰ ਜੋ ਕੁਝ ਤੁਹਾਡਾ ਕਾਂਗਰਸ ਨੇ ਕੀਤਾ ਕਿ ਤੁਸੀਂ ਉਸ ਬਾਰੇ ਉਜਾਗਰ ਕਰੋਗੇ ਕਹੋਗੇ ਖੁੱਲੇ ਜਗ੍ਹਾ ਕਿਹਾ ਨਾਮ ਲੈ ਕੇ ਕਿ ਸਾਰਾ ਮੇਰੀ ਦਾਦੀ ਤੋਂ ਲੈ ਕੇ ਇਹ ਸਾਰੇ ਕਮਲਨਾਥ ਜਦੀਸ਼ ਟੈਟਲਰ ਸੱਜਣ ਕੁਮਾਰ ਬੈਂਤ ਸਿੰਘ ਸਾਰਿਆਂ ਦੇ ਨਾਮ ਲੈ ਕੇ ਕਹੋਂਗੇ ਕਿ ਸਾਰਿਆਂ ਨੇ ਗਲਤ ਕੀਤਾ ਤਾਂ ਫਿਰ ਪਤਾ ਲੱਗ ਸਕਦਾ ਕਿ ਸਿਰਫ ਤੁਹਾਡੀ ਬਿਆਨਬਾਜ਼ੀ ਆ ਜਾਂ ਬਾਕੀ ਹਮਦਰਦੀਆ ਜਾਂ ਬਾਕੀ ਤੁਸੀਂ ਬਦਲ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ